ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਸ ਅਨੰਦਪੁਰ ਦੇ ਕਿਲ੍ਹੇ ਤੋਂ ਲੈ ਕੇ ਅੱਗੇ ਦਾ ਵਰਤਾਂਤ, ਵੱਡੇ ਸਾਹਿਬਜ਼ਾਦਿਆਂ ਦੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਅਨੇਕਾਂ ਸਿੰਘਾਂ ਦੀ ਸ਼ਹੀਦੀ, ਸੋ ਆਪਾਂ ਨੇ ਤੁਹਾਡੇ ਨਾਲ ਵੱਖ-ਵੱਖ ਵੀਡੀਓ ਦੇ ਵਿੱਚ, ਇਸ ਤੋਂ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਕੰਟੀਨਿਊ ਪਾ ਰਹੇ ਹਾਂ। ਸੋ ਉਹਨਾਂ ਵੀਡੀਓ ਨੂੰ ਸੁਣਨ ਦੇ ਲਈ, ਲੜੀ ਜੋੜਨ ਦੇ ਲਈ ਤੁਸੀਂ Labh Singh Mansa page, Labh Singh Mansa Facebook I D ਤੇ Labh Singh Mansa YouTube channel ਤੇ ਜਾ ਕੇ ਸ਼ਰਵਣ ਕਰ ਸਕਦੇ ਹੋ। ਸੋ ਆਲਮਗੀਰ ਤੋਂ ਇੱਧਰ ਦੀਨਾ ਕਾਂਗੜ ਤੋਂ ਹੁੰਦੇ ਹੋਏ, ਦੀਨਾ ਕਾਂਗੜ ਰਾਏਕੋਟ ਹੁੰਦੇ ਹੋਏ, ਰਾਏਕੋਟ ਜਦੋਂ ਨੂਰੇ ਮਾਹੀ ਨੇ ਰੋ ਰੋ ਕੇ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਦੱਸਿਆ, ਉਹ ਆਪਾਂ ਨੇ ਬਿਆਨ ਕੀਤਾ ਹੋਇਆ। ਤਾਂ ਕਲਗੀਆਂ ਵਾਲੇ ਪਾਤਸ਼ਾਹ ਨੇ ਕਾਹੀਂ ਦਾ ਬੂਟਾ ਪੁੱਟ ਕੇ ਮੁਗਲਾਂ ਦੀ ਜੜ ਪੁੱਟਣ ਦੀ ਗੱਲ ਕਹਿ ਦਿੱਤੀ ਸੀ। ਤੇ ਅੱਗੇ ਸਤਿਗੁਰੂ ਪਾਤਸ਼ਾਹ ਜਾਂਦੇ ਹੋਏ ਕੋਟ ਕਪੂਰੇ ਪਹੁੰਚ ਗਏ, ਕਪੂਰੇ ਦੇ ਕਿਲ੍ਹੇ 'ਚ। ਉੱਥੇ ਵੀ ਸਤਿਗੁਰਾਂ ਨੇ ਲਗਭਗ ਛੇ ਮਹੀਨਿਆਂ ਦਾ ਟਾਈਮ ਜਿਹੜਾ ਬਤੀਤ ਕੀਤਾ। ਭਾਵੇਂ ਕਪੂਰੇ ਦਾ ਕਿਲ੍ਹਾ ਹੋਣ ਕਰਕੇ ਕੋਟ ਕਪੂਰਾ ਉਹ ਸ਼ਹਿਰ ਦਾ ਨਾਂ ਪੈ ਗਿਆ। ਪਹਿਲਾਂ ਹੋ ਸਕਦਾ ਕਿਸੇ ਹੋਰ ਬਸਤੀ ਜਾਂ ਕੋਈ ਨਗਰ ਵੱਖਰੇ ਨਾਮ ਨਾਲ ਜਾਣਿਆ ਜਾਂਦਾ ਹੋਵੇ। ਤੇ ਜਦੋਂ ਇੱਧਰ ਜਿਹੜੇ ਸੀਗੇ ਆਪਣੇ ਫੌਜਾਂ ਦੇ, ਵਜੀਦ ਖਾਂ ਦੇ ਜਿਹੜੇ ਸੂਹੀਏ ਸੀ, ਉਹਨਾਂ ਨੇ ਵੀ ਪੈੜ ਦੇਖਦੇ ਦੇਖਦੇ ਉਹਨਾਂ ਨੇ ਸੂਲ ਦਿੱਤੀ ਜਾ ਕੇ ਕਿ ਜਿਹੜੇ ਗੁਰੂ ਸਾਹਿਬ ਨੇ ਉਹ ਕਪੂਰੇ ਦੇ ਕਿਲ੍ਹੇ 'ਚ ਰਹਿ ਰਹੇ ਨੇ, ਕਪੂਰੇ ਦੇ ਕਿਲ੍ਹੇ 'ਚ ਰਹਿ ਰਹੇ ਨੇ। ਤੇ ਇੱਧਰ ਸਤਿਗੁਰਾਂ ਦੇ ਸੂਹੀਏ ਛੱਡੇ ਹੋਏ ਸੀ, ਉਹਨਾਂ ਨੂੰ ਵੀ ਪਤਾ ਲੱਗਿਆ ਵਜੀਦ ਖਾਂ ਫੌਜਾਂ ਲੈ ਕੇ ਚੜ੍ਹਾਈ ਕਰਕੇ ਆ ਰਿਹਾ। ਵਜੀਦ ਖਾਂ ਆਪਣੀਆਂ ਫੌਜਾਂ ਦੇ ਸਮੇਤ ਤੇ ਕਪੂਰੇ ਦੇ ਕਿਲ੍ਹੇ ਵੱਲ ਧਾਵਾ ਬੋਲ ਰਿਹਾ, ਕਿਉਂਕਿ ਟਾਈਮ ਲੱਗ ਜਾਂਦਾ। ਇੱਕ ਟਾਈਮ ਇੱਕੋ ਲਗ ਤਾਂ ਜਿਹੜੀ ਫੌਜ ਦੀ ਚੜ੍ਹਾਈ, ਤਿਆਰੀ, ਸਾਰਾ ਰਾਸ਼ਨ ਪਾਣੀ ਇਕੱਤਰ ਕਰਨਾ, ਉਹ ਸਾਰਾ ਕੁਛ ਹੌਲੀ ਹੌਲੀ ਟਾਈਮ ਲੱਗਦਾ। ਤੇ ਕਿਸੇ ਨੇ ਦੱਸਿਆ ਵੀ ਵਜੀਦ ਖਾਂ ਫੌਜਾਂ ਲੈ ਕੇ ਇਸ ਕਿਲ੍ਹੇ ਵੱਲ ਆ ਰਿਹਾ ਹੈ, ਜਿਹੜਾ ਕਪੂਰੇ ਦਾ ਕਿਲ੍ਹਾ ਸੀ, ਕੋਟ ਕਪੂਰੇ। ਤੇ ਇੱਧਰ ਗੁਰੂ ਸਾਹਿਬਾਂ ਨੂੰ ਵੀ ਪਤਾ ਲੱਗਿਆ ਵੀ ਜਿਹੜੀਆਂ ਫੌਜਾਂ ਨੇ ਉਹ ਆ ਰਹੀਆਂ ਨੇ।